ਗੁਰਦਾਸਪੁਰ ਦੇ ਵਪਾਰਕ ਸੰਗਠਨ ਚੈਂਬਰ ਆਫ ਕਮਰਸ ਦੇ ਅਹੁਦੇਦਾਰਾਂ ਵੱਲੋਂ ਵਾਤਾਵਰਣ ਨੂੰ ਹਰਿਆ ਭਰਿਆ ਬਣਾਉਣ ਲਈ ਉਪਰਾਲੇ ਲਗਾਤਾਰ ਜਾਰੀ ਹਨ। ਅੱਜ ਬੀਐਸਐਫ ਰੋਡ ਤੇ ਸਥਿਤ ਨੰਗਲੀ ਸਕੂਲ ਵਿਖੇ ਚੈਂਬਰ ਆਫ ਕਮਰਸ ਵੱਲੋਂ ਲਗਾਤਾਰ ਤੀਸਰਾ ਵਣ ਮਹੋਤਸਵ ਮਨਾਇਆ ਗਿਆ। ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ, ਜਦਕਿ ਗੋਲਡਨ ਇੰਸਟੀਚਿਊਟ ਦੇ ਐਮਡੀ ਡਾਕਟਰ ਮੋਹਿਤ ਮਹਾਜਨ, ਸਕੂਲ ਦੇ ਪ੍ਰਿੰਸੀਪਲ ਸ਼ਿਖਾ ਮਦਾਨ, ਵਨ ਵਿਭਾਗ ਅਧਿਕਾਰੀ ਅਵਨੀਤ ਸਿੰਘ ਤੇ ਸਕੂਲ ਦਾ ਸਟਾਫ ਵੀ ਇਸ ਮੌਕੇ ਤੇ ਹਾਜ਼ਰ ਸੀ। ਪ੍ਰਬੰਧਕ ਕਮੇਟੀ ਅਤੇ ਚੈਂਬਰ ਆਫ ਕਮਰਸ ਦੇ ਅਹੁਦੇਦਾਰਾਂ ਵੱਲੋਂ ਐਸਐਸਪੀ ਸਾਹਿਬ ਦਾ ਪਹੁੰਚਣ ਤੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਸਕੂਲ ਦੇ ਵਿਦਿਆਰਥੀਆਂ ਨੇ ਵੀ ਐਸਐਸਪੀ ਸਾਹਿਬ ਨੂੰ ਪੁਸ਼ਪ ਵਰਸ਼ਾ ਕਰਕੇ ਸਕੂਲ ਅੰਦਰ ਜੀ ਆਇਆਂ ਨੂੰ ਆਖੀ। ਸਕੂਲ ਦੇ ਵਿਦਿਆਰਥੀਆਂ ਵੱਲੋਂ ਇਸ ਮੌਕੇ ਤੇ ਬਹੁਤ ਹੀ ਸ਼ਾਨਦਾਰ ਸੱਭਿਆਚਾਰਕ ਤੇ ਸਿੱਖਿਆਦਾਇਕ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਮੌਕੇ ਤੇ ਐਸਐਸਪੀ ਸਾਹਿਬ ਨੇ ਇੱਕ ਪੌਦਾ ਵੀ ਸਕੂਲ ਵਿੱਚ ਲਗਾਇਆ। ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਵਾਤਾਵਰਣ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਬਣਾਉਣ ਦੇ ਲਈ ਉਪਰਾਲੇ ਕਰਨੇ ਚਾਹੀਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਮਾਪਿਆਂ ਨੂੰ ਇੱਕ ਖਾਸ ਸੰਦੇਸ਼ਾ ਦਿੱਤਾ ਕਿ ਨਵੇਂ ਬਦਲੇ ਟ੍ਰੈਫਿਕ ਨਿਯਮਾਂ ਦੇ ਅਨੁਸਾਰ ਨਾਬਾਲਿਗ ਬੱਚਿਆਂ ਨੂੰ ਮਾਤਾ-ਪਿਤਾ ਬਿਲਕੁਲ ਵੀ ਵਾਹਨ ਨਾ ਦੇਣ। ਜੇਕਰ ਕੋਈ ਵੀ ਨਾਬਾਲਗ ਬੱਚਾ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਕਾਨੂੰਨ ਅਨੁਸਾਰ ਕਾਰਵਾਈ ਹੋਵੇਗੀ।
ਜੀ, ਅੱਜ ਗੁਰਦਾਸਪੁਰ ਚੈਂਬਰ ਆਫ ਕਾਮਰਸ ਤੇ ਸ਼੍ਰੀ ਨੰਗਲੀ ਸਕੂਲ ਵੱਲੋਂ ਇੱਕ ਬੜਾ ਚੰਗਾ ਉਪਰਾਲਾ ਕੀਤਾ ਗਿਆ। ਉਹਨਾਂ ਨੇ ਬੱਚਿਆਂ ਨੂੰ ਬੂਟੇ ਵੀ ਵੰਡੇ ਹੈ ਤੇ ਇੱਕ ਪਰਿਆਵਰਨ ਨੂੰ ਬਚਾਉਣ ਦਾ ਸੰਦੇਸ਼ ਵੀ ਦਿੱਤਾ ਹੈ। ਇਹਦੇ ਨਾਲ ਨਾਲ ਹੀ ਇਹਨਾਂ ਨੇ ਬੜੀ ਇੰਪੋਰਟੈਂਟ ਜਿਹੜੀ ਮੁਹਿੰਮ ਹੈ, ਉਹਨੂੰ ਵੀ ਆਗਾਜ਼ ਕੀਤਾ ਹੈ ਕਿ ਨਸ਼ਿਆਂ ਤੋਂ ਵਿਰੁੱਧ ਬੱਚਿਆਂ ਨੂੰ ਜਾਗਰੂਕ ਕਰਨਾ, ਪੇਰੈਂਟਸ ਨੂੰ ਜਾਗਰੂਕ ਕਰਨਾ ਕਿ ਉਹ ਆਪਣੇ ਬੱਚਿਆਂ ਤੇ ਧਿਆਨ ਰੱਖਣ, ਕਿੱਥੇ ਵੀ ਉਹਨਾਂ ਦੀ ਕਿਸੇ ਵੀ ਗਤੀਵਿਧੀ ਦਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਬੇਸਿਕਲੀ ਨੁੱਕੜ ਨਾਟਕ ਦੇ ਥਰੂ ਤੇ ਸਪੀਚਸ ਦੇ ਥਰੂ ਇਹਨਾਂ ਨੇ ਬੜਾ ਚੰਗਾ ਇੱਕ ਮੈਸੇਜ ਜਿਹੜਾ ਹੈ ਉਹ ਸਾਰਿਆਂ ਨੂੰ ਦਿੱਤਾ ਹੈ। ਜੀ, ਮੈਨੂੰ ਇਹਨਾਂ ਨੇ ਦੱਸਿਆ ਹੈ ਕਿ ਉਹ ਜਿਹੜੇ ਵੀ ਬੱਚੇ ਨੇ ਬੂਟੇ ਦੀ ਬੜੀ ਚੰਗੀ ਦੇਖਭਾਲ ਕੀਤੀ ਹੈ ਤੇ ਉਹਨੂੰ ਸੰਭਾਲਿਆ ਹੈ, ਸੋ ਉਹਨਾਂ ਨੂੰ ਉਹ ਸਿਲੈਕਟ ਕਰਕੇ ਤੇ ਉਹਨਾਂ ਨੂੰ ਕੁਝ ਅਵਾਰਡ, ਰਿਵਾਰਡ ਤੇ ਰੈਕਗਨੀਸ਼ਨ ਦੇਣਗੇ। ਐਂਡ ਇਹ ਬੱਚੇ ਵੀ ਬੜੇ ਸਿੰਸੀਅਰ ਹੈਗੇ। ਮੈਨੂੰ ਦੇਖ ਕੇ ਪਰਸਨਲ ਵੀ ਇਹ ਬੜੀ ਖੁਸ਼ੀ ਹੋਈ ਕਿ ਉਹ ਸਾਰੇ ਬੜੇ ਐਂਥੂਸੀਆਸਟਿਕ ਸੀਗੇ। ਇੱਦਾਂ ਨਹੀਂ ਹੈ ਕਿ ਬੂਟੇ ਲਗਾਤੇ, ਇਹਨਾਂ ਦਾ ਕੈਂਪਸ ਵੀ ਬੜਾ ਹਰਾ ਭਰਾ ਹੈ। ਸੋ ਇਹ ਡੈਫੀਨਿਟਲੀ ਬੂਟੇ ਦਾ ਖਿਆਲ ਰੱਖਣਗੇ, ਕਿਉਂਕਿ ਬੂਟੇ ਅਦਰਵਾਈਜ਼ ਲਗਾਉਣ ਦਾ ਕੋਈ ਫਾਇਦਾ ਨਹੀਂ ਹੈ। ਅਗਰ ਆਪਾਂ ਇੱਕ ਵਾਰੀ ਲਗਾ ਕੇ ਉਹਨੂੰ ਛੱਡ ਦਈਏ, ਉਹਦਾ ਖਿਆਲ ਨਾ ਰੱਖੀਏ, ਤਾਂ ਉਹ ਅੱਗੇ ਗਰੋ ਨਹੀਂ ਕਰਦੇ। ਸੋ ਇਹੀ ਚੀਜ਼ ਆਪਣੇ ਪ੍ਰੋਗਰਾਮਸ ਦੀ ਵੀ ਹੈਗੀ ਕਿ ਆਪਾਂ ਇੱਕ ਵਾਰੀ ਪ੍ਰੋਗਰਾਮ ਕਰਕੇ ਛੱਡਤਾ, ਤਾਂ ਉਹਦਾ ਕੋਈ ਫਾਇਦਾ ਨਹੀਂ ਹੋਣਾ। ਉਹਦਾ ਫਾਇਦਾ ਉਦੋਂ ਹੀ ਹੁੰਦਾ ਹੈ ਜਦੋਂ ਅਸੀਂ ਲੈਕਚਰ ਦਿੰਦੇ ਹਾਂ, ਉਹਨਾਂ ਨੂੰ ਸਮਝਾਉਂਦੇ ਹਾਂ, ਉਹ ਚੀਜ਼ ਕੰਟੀਨਿਊਏਸ਼ਨ ਦੇ ਵਿੱਚ ਰਹਿੰਦੀ ਹੈ, ਚਾਹੇ ਉਹ ਨਸ਼ੇ ਵਿਰੋਧੀ ਹੋ, ਚਾਹੇ ਉਹ ਪਰਿਆਵਰਨ ਨੂੰ ਬਚਾਉਣ ਦੇ ਲਈ ਹੋਏ। ਇੱਕ ਚੀਜ਼ ਜਿਹੜੀ ਇੱਕ ਬੀਜ ਦੀ ਤਰ੍ਹਾਂ ਹੈ ਕਿ ਆਪਾਂ ਬੋਤਾ ਹੈ, ਉਸ ਤੋਂ ਬਾਅਦ ਉਹਦਾ ਧਿਆਨ ਰੱਖਣਾ ਹੈ, ਉਹਨੂੰ ਰੁੱਖ ਤੱਕ ਇੱਕ ਜਰਨੀ ਹੈਗੀ, ਉਹਨੂੰ ਲੈ ਕੇ ਜਾਣਾ। ਸੋ ਮੈਨੂੰ ਉਮੀਦ ਹੈ ਕਿ ਡੈਫੀਨਿਟਲੀ ਬੱਚੇ ਰੱਖਣਗੇ ਧਿਆਨ ਜੀ। ਇਹ ਸੰਸ਼ੋਧਨ ਕੀਤੇ ਗਏ ਹਨ ਔਰ ਇਹ ਪਹਿਲਾਂ ਵੀ ਕਾਨੂੰਨ ਤੋਂ ਪਹਿਲਾਂ ਵੀ ਸੀਗੇ, ਮੋਟਰ ਵਹੀਕਲ ਐਕਟ ਸੀ ਤੇ ਵੱਖ-ਵੱਖ ਸੈਕਸ਼ਨਸ IPC ਦੇ ਵਿੱਚ ਵੀ ਸੀਗੇ। ਬਟ ਇਹ ਬੇਸਿਕਲੀ ਸਾਡਾ ਫਰਜ਼ ਬਣਦਾ ਆਪਾਂ ਐਜੂਕੇਟ ਕਰੀਏ ਆਪਣੇ ਬੱਚਿਆਂ ਨੂੰ, ਇਹ ਸੰਭਾਲੀਏ। ਕਈ ਵਾਰੀ ਇਹ ਅਸੀਂ ਦੇਖਦੇ ਹਾਂ ਕਿ ਬੱਚੇ ਦੀ ਫਰਮਾਇਸ਼ ਪੂਰੀ ਕਰਨ ਦੇ ਲਈ ਜਾਂ ਆਪਣੇ ਸੁਸਾਇਟੀ ਦੇ ਵਿੱਚ ਆਪਣੀ ਟੌਰ ਬਣਾਉਣ ਦੇ ਲਈ ਕਈ ਪੇਰੈਂਟਸ ਬੱਚਿਆਂ ਨੂੰ ਉਹਨਾਂ ਦੀ ਉਮਰ ਤੋਂ ਵੱਧ ਜਿਹੜੀ ਹੈ ਚੀਜ਼ਾਂ ਲਾ ਕਰ ਦੇ ਦਿੰਦੇ ਆ। ਉਹ ਇੱਕ ਨੂੰ ਦੇਖਦੇ ਆ ਕਿ ਕੋਈ ਬਾਈਸਾਈਕਲ ਚਲਾ ਰਿਹਾ ਤਾਂ ਉਹ ਬਾਈਕ ਦੀ ਡਿਮਾਂਡ ਕਰਦੇ ਆ, ਬਾਈਕ ਵਾਲਾ ਜਿਹੜਾ ਹੈ ਉਹ ਕਾਰ ਦੀ ਡਿਮਾਂਡ ਕਰੂਗਾ। ਤਾਂ ਬੱਚੇ ਦਾ ਮੀਨਸ ਆਫ ਟਰਾਂਸਪੋਰਟੇਸ਼ਨ ਸੇਫ ਹੋਣਾ ਚਾਹੀਦਾ ਹੈ, ਚਾਹੇ ਉਹ ਸਕੂਲ ਬੱਸ ਹੋਏ, ਚਾਹੇ ਉਹ ਬਾਈਸਾਈਕਲ ਹੋ, ਚਾਹੇ ਪੇਰੈਂਟਸ ਆਪ ਛੱਡ ਕੇ ਆ ਰਹੇ ਹੋ। ਕਿਉਂਕਿ ਜੇਕਰ ਉਹਨਾਂ ਦਾ ਲਾਇਸੈਂਸ ਬਣਨਾ ਹੈ ਤਾਂ that is after a certain age, ਉਹ ਡਰਾਈਵਿੰਗ ਟੈਸਟ ਪਾਸ ਕਰਦੇ ਉਸ ਤੋਂ ਬਾਅਦ ਹੀ ਬਣਾ ਸਕਦੇ ਆ। ਐਂਡ ਕਈ ਵਾਰੀ ਇੱਦਾਂ ਦੇ ਐਕਸੀਡੈਂਟ ਵੀ ਹੁੰਦੇ ਆ ਬੜੇ ਦਰਦਨਾਕ ਕਿ ਜਿੱਥੇ ਬੱਚੇ ਜਿਹੜੇ ਆ ਉਹ ਅੰਡਰ ਏਜ ਡਰਾਈਵਿੰਗ ਕਰ ਰਹੇ ਹੁੰਦੇ ਆ without licence, without wearing helmet. ਸੋ ਉਹ ਚੀਜ਼ ਨਹੀਂ ਹੋਣੀ ਚਾਹੀਦੀ ਹੈ। ਟ੍ਰੈਫਿਕ ਨਿਯਮ ਜਿਹੜੇ ਹੈ ਉਹ ਸਾਡੇ ਸੇਫਟੀ ਵਾਸਤੇ ਹੀ ਬਣੇ ਹੈ, ਉਹਨਾਂ ਦਾ ਇਨ ਬਿਨ ਪਾਲਣਾ ਹੋਣੀ ਚਾਹੀਦੀ। ਅੱਜ ਵੀ ਸਾਡਾ ਇੱਕ ਟ੍ਰੈਫਿਕ ਦਾ ਕੈਂਪ ਲੱਗਿਆ ਹੋਇਆ ਹੈ, ਕਿਉਂਕਿ ਬੱਚਿਆਂ ਨੂੰ ਅਵੇਅਰ ਕਰਨਾ ਜ਼ਿਆਦਾ ਬੈਟਰ ਹੈ ਰਾਦਰ ਦੈਨ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਪਿਊਨਿਟਿਵ ਐਕਸ਼ਨ ਜਦੋਂ ਲੈਂਦੇ ਆ। ਉਹ ਹੁਣ ਸਟੱਡੀਜ਼ ਕਰ ਰਹੇ, ਉਹਨਾਂ ਦਾ ਫਿਊਚਰ ਵੀ ਖਰਾਬ ਹੁੰਦਾ, ਬਟ ਨਾਲ ਹੀ ਸਾਡੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੂੰ ਸੁਚੇਤ ਕਰਨਾ। ਸੋ ਅਸੀਂ ਅਵੇਅਰ ਵੀ ਕਰ ਰਹੇ ਹਾਂ, ਬਟ ਮੈਂ ਇਹ ਰਿਕੁਐਸਟ ਜ਼ਰੂਰ ਕਰਾਂਗਾ ਸਾਰੇ ਪੇਰੈਂਟਸ ਨੂੰ ਕਿ ਉਹ ਬੱਚਿਆਂ ਨੂੰ ਬਾਈਕਸ ਜਾਂ ਇੱਦਾਂ ਦੀ ਚੀਜ਼ਾਂ ਨਾ ਦੇਣ ਜਿਸ ਦਾ ਉਹਨਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਚਲਾ ਨਹੀਂ ਸਕਦੇ, ਬਟ ਜਸਟ because ਕਿ ਉਹਨਾਂ ਦੇ ਫਰੈਂਡਸ ਦੇ ਕੋਲ ਹੈ ਜਾਂ ਫਿਰ ਉਹ ਦੇਖਦੇ ਆ, ਉਹ ਚੀਜ਼ ਨੂੰ ਦੇਖ ਕੇ ਜਿਹੜਾ ਹੈ ਈਗੋ ਤੇ ਲੈਂਦੇ ਕਿ ਨਹੀਂ, ਮੇਰੇ ਕੋਲ ਵੀ ਹੋਣੀ ਚਾਹੀਦੀ ਹੈ। ਤਾਂ ਇਸ ਤਰ੍ਹਾਂ ਦੀ ਹੋੜ ਨਹੀਂ ਹੋਣੀ ਚਾਹੀਦੀ ਹੈ। ਬੱਚਿਆਂ ਨੂੰ ਸੇਫ ਬਾਈਸਾਈਕਲਸ ਵਗੈਰਾ ਉਹ ਯੂਜ਼ ਕਰ ਸਕਦੇ ਆ ਜਾਂ ਪੇਰੈਂਟਸ ਆਪ ਛੱਡ ਕੇ ਆ ਜਾਣ, ਐਂਡ ਹਮੇਸ਼ਾ ਟ੍ਰੈਫਿਕ ਦੇ ਨਿਯਮਾਂ ਦਾ ਪਾਲਣ ਕਰਨ। मैं बस यही रिक्वेस्ट करूंगा कि आप इंस्टाग्राम और ये सारे देखते ही हैं, आप ये वीडियोस भी देखते होंगे कि वो सनरूफ पे खड़ा होकर कर रहा है। आप साथ में ये भी देखते होंगे कितने एक्सीडेंट्स हुए हैं जिसमें लोग मर गए हैं, कि कोई पहाड़ी पे चढ़ के, कोई क्लिफ पे चढ़ के जो है वीडियो बना रहा है, कोई सेल्फी कैमरा ऑन करके छलांग मार रहा है, कोई नदी में छलांग मार रहा है। ਸੋ ਇਹ ਸਾਰੇ ਜਿਹੜੇ ਐਡਵੈਂਚਰ ਸਪੋਰਟਸ ਹੈਗੇ, ਉਹ ਕਿਸੇ ਦੇਖ ਰੇਖ ਜਾਂ ਨਿਗਰਾਨੀ ਹੇਠ ਹੀ ਹੁੰਦੇ ਆ। ਜਦੋਂ ਕੋਈ ਇਸ ਤਰ੍ਹਾਂ ਦੇ ਸਟੰਟ ਕਰਨਾ ਵੀ ਚਾਹੁੰਦਾ ਹੈ ਤਾਂ ਉਹ ਇੱਕ ਐਡਵੈਂਚਰ ਸਪੋਰਟਸ ਕਲੱਬ ਹੁੰਦੇ ਆ, ਜਿੱਥੇ ਉਹਦੀ ਸੇਫਟੀ ਹਾਰਨੈਸ ਵਗੈਰਾ ਪਹਿਨਾਈ ਜਾਂਦੀ ਹੈ, ਉਹਨਾਂ ਨੂੰ ਬੈਲਟ ਪਹਿਨਾਈ ਜਾਂਦੀ ਹੈ, ਉਸ ਤੋਂ ਬਾਅਦ ਕਰਦੇ ਆ। ਕੋਈ ਆਪਣਾ ਫੋਨ ਲੈ ਕੇ ਚਲਾ ਗਿਆ ਕਿ ਮੈਂ ਪਹਾੜੀ ਤੋਂ ਛਲਾਂਗ ਮਾਰਾਂਗਾ, ਮੇਰਾ ਦੋਸਤ ਵੀਡੀਓ ਬਣਾ ਰਿਹਾ, ਤਾਂ ਉਹ ਤਾਂ ਮੌਤ ਨੂੰ ਇਨਵਾਈਟ ਕਰਨ ਵਾਲੀ ਗੱਲ ਹੈ। ਔਰ ਉਸ ਤੋਂ ਜ਼ਿਆਦਾ ਮਤਲਬ ਉਹਦੇ ਪੇਰੈਂਟਸ ਨੂੰ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਤੱਕ ਮੈਂ ਹੈਲਪ ਪਹੁੰਚਣੀ ਹੈ ਉਦੋਂ ਤੱਕ ਤਾਂ ਉਹਦਾ ਖਤਮ ਹੀ ਹੋ ਜਾਣਾ। ਸੋ ਇਹ ਈਵਨ ਸਨਰੂਫ ਐਂਡ ਜਿਹੜਾ ਆਪਾਂ ਕਹਿੰਦੇ ਕਿ ਇਹ ਛੱਤਾਂ ਦੇ ਨਏ ਗੱਡੀਆਂ ਦੇ ਵਿੱਚ ਆ ਰਹੇ ਹੈ ਕਿ ਉੱਪਰ ਚੜ੍ਹ ਕੇ ਉਹ ਬਣਾ ਰਹੇ ਹੈ। ਸੋ ਮੈਂ ਬਸ ਉਹਨਾਂ ਦੇ ਪੇਰੈਂਟਸ ਨੂੰ ਹੀ ਇਹ ਕਹਿਣਾ ਚਾਹੁੰਦਾ ਕਿ ਉਹ ਪੇਰੈਂਟਸ ਆਪ ਧਿਆਨ ਦੇਣ ਕਿ ਭਈ ਵੈਦਰ it is safe, ਕਿਉਂਕਿ ਉਹ ਗੱਡੀ ਚਲਾ ਰਹੇ ਹੈ, ਕਿੱਥੋਂ ਕੋਈ ਉੱਪਰ ਕਈ ਵਾਰੀ ਪੇੜ ਜਾਂ ਕੋਈ ਫਲਾਈਓਵਰ ਬ੍ਰਿਜ ਜਾਂ ਕੋਈ ਤਾਰਾਂ ਹੁੰਦੀ ਹੈ, ਜਿੱਦਾਂ ਕਾਈਟ ਫਲਾਈਂਗ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਚਾਈਨਾ ਡੋਰ ਜੋ ਹੈ ਉਹ ਕਈ ਵਾਰੀ ਗਲਾ ਕੱਟ ਦਿੰਦੀ ਹੈ। ਸੋ ਇਸ ਤਰ੍ਹਾਂ ਦੀ ਚੀਜ਼ ਕਿੱਥੇ ਵੀ ਹੈ, ਕੋਈ ਵਾਇਰ ਹੈ, ਇਲੈਕਟ੍ਰਿਸਿਟੀ ਦਾ ਕਨੈਕਸ਼ਨ, ਉਹਦੇ ਨਾਲ ਹਾਦਸਾ ਹੋ ਸਕਦਾ ਹੈ। ਸੋ ਜਸਟ ਬੀ ਸੇਫ। ਔਰ ਜੋ ਗੱਡੀ ਦਾ ਕੰਮ ਹੈਗਾ, ਉਹ ਤੁਹਾਨੂੰ ਡਰਾਈਵ ਕਰਾਉਣ ਦਾ ਹੈ, ਇੱਕ ਥਾਂ ਤੋਂ ਦੂਜੇ ਥਾਂ ਪਹੁੰਚਾਉਣ ਦਾ ਹੈ, ਤਾਂ ਉਹਨੂੰ ਉਸ ਤਰ੍ਹਾਂ ਵਰਤੋਂ ਕਰੋ, ਉਹ ਜ਼ਿਆਦਾ ਚੰਗਾ ਹੈ, ਨਾ ਕਿ ਆਪਾਂ ਐਕਸੀਡੈਂਟ ਨੂੰ ਇਨਵਾਈਟ ਕਰੀਏ। ਤਾਂ ਰੈਲੇਵੈਂਟ ਸੈਕਸ਼ਨਸ ਹੈਗੇ ਆ, ਮੋਟਰ ਵਹੀਕਲ ਐਕਟ ਦੇ ਵੀ ਹੈ ਤੇ ਬਾਕੀ ਵੀ ਹੈ। ਜੋ ਵੀ ਵਾਇਲੇਸ਼ਨ ਕਰੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਐਜ਼ ਪਰ ਦਾ ਵਾਇਲੇਸ਼ਨ ਕੀਤਾ ਜਾਏਗਾ।
ਚੈਂਬਰ ਆਫ ਕਾਮਰਸ ਗੁਰਦਾਸਪੁਰ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਇਸ ਸੀਜ਼ਨ ਦੇ ਵਿੱਚ ਕਿ ਅਸੀਂ ਪੌਦੇ ਲਾਈਏ ਔਰ ਪੌਦੇ ਲਾਉਣ ਨਾਲ ਬੱਚਿਆਂ ਨੂੰ ਔਰ ਸਮਾਜ ਨੂੰ ਅਵੇਅਰ ਕਰੀਏ ਕਿ ਪੌਦੇ ਲਾਉਣ ਦਾ ਕੀ ਕੀ ਬੈਨੀਫਿਟ ਆ। ਸਾਨੂੰ ਇਸ ਮੁਹਿੰਮ ਦੇ ਵਿੱਚ ਐਡਮਿਨਿਸਟ੍ਰੇਸ਼ਨ ਡਿਸਟ੍ਰਿਕਟ ਗੁਰਦਾਸਪੁਰ, ਐਸਐਸਪੀ ਸਾਹਿਬ ਦਾ ਬਹੁਤ ਸਹਿਯੋਗ ਮਿਲਿਆ। ਇਹਨਾਂ ਨੇ ਸਾਡੇ ਨਾਲ ਅਲੱਗ-ਅਲੱਗ ਸਕੂਲਾਂ 'ਚ ਜਾ ਕੇ ਲਾਏ। ਉਸ ਲੜੀ ਦੇ ਵਿੱਚ ਅਸੀਂ ਅੱਜ ਸ਼੍ਰੀ ਨੰਗਲੀ ਸਕੂਲ ਆਏ, ਸ਼੍ਰੀ ਨੰਗਲੀ ਪਬਲਿਕ ਸਕੂਲ ਗੁਰਦਾਸਪੁਰ ਅੱਜ ਫੰਕਸ਼ਨ ਰੱਖਿਆ, ਜਿਹਦੇ ਵਿੱਚ ਕਿ ਸਕੂਲ ਵਾਲਿਆਂ ਨੇ ਬਹੁਤ ਵਧੀਆ ਨਸ਼ੇ ਦੇ ਖਿਲਾਫ ਐਕਟ ਦੱਸੇ, ਐਕਟ ਪੇਸ਼ ਕੀਤੇ ਔਰ ਉਹਦੇ ਵਿੱਚ ਬੱਚਿਆਂ ਨੂੰ ਅਵੇਅਰ ਕੀਤਾ ਕਿ ਪੌਦੇ ਵੀ ਲਾਣੇ ਆ ਔਰ ਨਸ਼ਿਆਂ ਦੇ ਖਿਲਾਫ ਖੜੇ ਹੋਣਾ। ਸੰਕਲਪ ਦਵਾਇਆ, ਉਹਨਾਂ ਨੂੰ ਕਿਹਾ ਵਾ ਕਿ ਪੌਦਿਆਂ ਦੇ ਕੀ ਕੀ ਬੈਨੀਫਿਟ ਨੇ। ਦੂਸਰੀ ਗੱਲ, ਬੈਨੀਫਿਟ ਦੇ ਨਾਲ ਨਾਲ ਇਹ ਦੱਸਿਆ ਗਿਆ ਵਾ ਵੀ ਨਸ਼ਿਆਂ ਦੇ ਕੀ ਕੀ ਦੁਸ਼ਪ੍ਰਭਾਵ ਆ, ਕਿਉਂਕਿ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਹੈ ਜਿਹੜੀ, ਉਹਨੂੰ ਅਸੀਂ ਇਸ ਦੁਸ਼ਪ੍ਰਭਾਵ ਤੋਂ ਦੂਰ ਰੱਖਣਾ ਔਰ ਉਹਦਾ ਇਹੀ ਤਰੀਕਾ ਕਿ ਅਸੀਂ ਜਿਹੜੇ ਬੱਚੇ ਆ ਇਹਨੂੰ ਅਵੇਅਰ ਕਰੀਏ। ਬੱਚਿਆਂ ਕੋਲੋਂ ਹੀ ਹਰ ਗੱਲ ਚੱਲਦੀ ਆ, ਬੱਚਿਆਂ ਕੋਲੋਂ ਹੀ ਸਮਾਜ ਜਿਹੜਾ ਸੁਧਰਦਾ, ਅਗਲਾ ਨਵਾਂ ਸਮਾਜ ਜਿਹੜਾ ਉਹ ਇਹਨਾਂ ਬੱਚਿਆਂ ਨੇ ਹੀ ਸਿਰਜਣਾ, ਇਹਨਾਂ ਕੋਲੋਂ ਹੀ ਸਾਨੂੰ ਸਾਰੀ ਆਸ ਉਮੀਦ ਆ। ਇਸੇ ਕਰਕੇ ਅਸੀਂ ਇਹ ਪ੍ਰੋਗਰਾਮ ਕੀਤਾ ਔਰ ਸਕੂਲ ਮੈਨੇਜਮੈਂਟ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਅਸੀਂ ਸਕੂਲ ਮੈਨੇਜਮੈਂਟ ਦੇ ਔਰ ਆਪਣੇ ਕਪਤਾਨ ਸਾਹਿਬ, ਐਸਐਸਪੀ ਸਾਹਿਬ ਦੇ ਬਹੁਤ ਧੰਨਵਾਦੀ, ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ 'ਚ ਸ਼ਿਰਕਤ ਕੀਤੀ। ਜੈ ਹਿੰਦ।